ਜੇ ਕਿਸੇ ਦਾ ਕੋਈ ਸਵਾਲ ਆ ਜਾਂਦਾ ਹੈਗਾ ਵੀ ਤੁਸੀਂ ਉਹ ਤਾਂ ਸਾਰੇ ਤੁਹਾਨੂੰ ਪੁੱਛੀ ਬੱਧੀ ਠੀਕ ਹੈ ਜੀ ਬੈਠੋ ਕੇ ਸਰ ਸਿੰਦਰਜੀ ਸਿੰਘ ਮਾਨ ਬਾਲਾ ਇਸ ਨੂੰ ਜੀ ਆਇਆਂ ਨੂੰ 1.5 ਸਾਲ ਪਹਿਲਾਂ 2022 ਅਜਮੂਹ ਪਹੁੰਚੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੋਰਨ ਕਾ ਤੇ ਤੇ ਜੀ ਇਸਨਾਂ ਕਿ ਜਿੰਨੀ ਵੀ ਸੇਵਾ ਕਰ ਸਕਦ ਸੀ ਇੱਥੇ ਹੈ ਹੁਣ ਚੀਫ ਸੈਕਰੀਨਮਾ ਟਿੱਕੀ ਹੈ ਕਿ ਸਰਕਾਰ ਦੇ ਮਾਨ ਮਹਿਕਮੇ ਦਾ ਹੁਕਮ ਹੈ ਕਿ ਜਦੋਂ ਬਾਸਚਾ ਔਰ 3 ਮਹੀਨੇ ਪਹਿਲਾਂ ਦੀ ਸੀ ਅਨੂ ਤੁਸੀਂਦਾਰਾਂ ਨੂੰ ਮੈਜਿਸਟ੍ਰੇਟਸ ਨੂੰ ਸਾਰੇ ਨਾਲੇ ਜਿੰਨੀਆਂ ਵੀ ਡ੍ਰੇਨ ਨੇ ਜਿੰਨੀਆਂ ਵੀ ਨੈਰ ਜਿੰਨੇ ਵੀ ਟੇਰੇ ਆ ਉਨਨ ਦਾ ਜ਼ੋਰ ਆ ਕਰਨ ਔਰ ਤੇ ਪੱਕਾ ਕਰਨ ਸੈਂਟਰ ਨੂੰ ਮੈਂ ਕਿਹਾ ਕਿ ਇਹ ਖੱਗ ਹਮੇਸ਼ਾ ਹਾਰਡ ਰੇਕ ਤੇ ਹੁੰਦਾ ਤੇ ਤੁਸੀਂ ਇਸ ਦੇ ਏਟਨੇ ਆਸ ਪਾਸ ਦੇ ਖਾਈ ਕਰੋ ਜਿਵੇਂ ਨਾਲ ਪਾਣੀ ਦੇ ਨਾਲ ਮਿੱਟੀ ਤੇ ਰੇਤ ਆ ਜਾਂਦੀ ਹੈ ਤੇ ਇਹ ਤਾਂ ਜਿਹੜਾ ਬੈਡ ਹੈ ਔਰ ਛੋਟੇ ਤੋਂ ਛੋਟਾ ਹੋਈ ਜਾਂਦਾ ਉਹ ਮੇਰਾ ਕਹਿਣ ਦਾ ਭਾਵ ਹੈ ਕਿ ਮੇਰੀ ਪੂਰੀ ਨਿਗ੍ਹਾਹਤੀ ਹੈ ਆਪਣੇ ਹੰਕੇ ਦੇ ਉੱਤੇ ਤੇ ਇੱਥੇ ਕੀ ਹੋ ਰਿਹਾ ਹੈ ਕੀ ਹੋ ਰਿਹਾ ਤੇ ਜਿਹੜੇ ਇਹ ਨਾਲੇ ਬਾਣੀਏ ਹਨ ਉਹਨਾਂ ਨੂੰ ਵੀ ਹਮਤ ਸੰਤਰੀਕੇ ਦੇ ਨਾਲ ਰੱਖਿਆ ਹੈ ਉਹਨਾਂ ਨੂੰ ਗਊਸ਼ਾਲਾ ਜਿਹੜੀ ਫੰਡ ਦਿੱਤੀ ਹੈ ਮੁਸਲਮਾਨਾਂ ਦੇ ਕਬਰਸਤਾਨਾਂ ਦੀ ਚਾਰ ਦੁਵਾਰੀ ਕਰਵਾਤੀ ਹੈ ਜਿਹੜੇ ਆਪਣੀ ਰਿਵਿਟੇਸਿੰਗ ਹੈ ਉਹਨਾਂ ਜਿਹੜਾ ਸਲਾਹ ਵੀ ਕੀ ਕਰਵਾਤੀਆਂ ਸਾਰੇ ਪਿੰਡਾਂ ਦੇ ਵਿੱਚ ਪ੍ਰਣਾਲੀ ਤੇ ਜਿਹੜਾ ਬਰਨਾਰੇ ਡਿਬਿਟ ਫੰਕਸ਼ਨ ਬਲੂਫੈਂਡ ਆ ਬੱਧੀ ਆਂ ਜਿਹੜਾ ਹਸਪਤਲ ਬਣ ਰਿਹਾ ਹੈ ਜਿਹੜੀ ਬੋਗਵਾਲੀ ਦਾ ਨਾਮ ਨਾ ਹੋਏ ਉਹ ਸਾਡੇ ਪ੍ਰਣਾਲੀ ਹੋਊਗਾ ਤੇ ਬਰਨਾਰੇ ਸਮੂਹ ਤੇ ਬਡੇਟ ਕੋਡ ਜਿਹਦੇ ਦੇ ਸਟੇਟ ਟੈਕਸ 200 ਰੁਪਏ ਅਪਰ ਇੱਕ ਕਰਕੇ ਸਾਰੀਆਂ ਤਾਰਾਂ ਨੰੰਗੀਆਂ ਡਿਫਰੈਂਸ ਦੇ ਆਪਣੇ ਸੈਕਟਰ ਦੇ ਉੱਪਰ ਨਹੀਂ ਜਾਣਗੀਆਂ ਕੋਈ ਫਲਕਚੁਏਸ਼ਨ ਕਰੰਟ ਦੇ ਵਿੱਚ ਨਹੀਂ ਹੋਊਗੀ ਨਾ ਕੋਈ ਮੋਟਰ ਸ਼ੁਰੂ ਕੀ ਨਾ ਤਾਂ ਕੋਈ ਇਹ ਮਸ਼ੀਨ ਸ਼ੁਰੂ ਵੀ ਸੋ ਮੇਰਾ ਮਤਲਬ ਹੈ ਕਿ ਇਹਦੇ ਆਨੰਮ ਹੋੜਾ ਰੱਖੇ ਜਿੱਦ ਨਾਲ ਇੱਥੇ ਵਪਾਰ ਪੂਰੀ ਤਰ੍ਹਾਂ ਚੱਲੀ ਜਾਵੇ ਇੱਕ ਖੇਤੀਬਾੜੀ ਦਾ ਵਿਸ਼ੇ ਹਲ ਰੱਖਿਆ ਕਿ ਸਨਮਨ ਉੱਤੇ ਤਕਲੀਫ ਨਾ ਹੋਵੇ ਪਰ ਬੀਜਪੀ ਅਤੇ ਐਸਐਸ ਨੇ ਜਿਹੜੇ ਜ਼ੋਰ ਉੱਤੇ ਕੀਤੇ ਹੈ ਖੇਤ ਮਜ਼ਦੂਰਾਂ ਦੇ ਉੱਤੇ ਕੀਤੇ ਹੈ ਸ਼ੰਭੂ ਵੀ ਤੇ ਇਟੇਕਨੋਰੀ ਵੀ ਉਹ ਦਾ ਪਰਸੈਂਟ ਬਹੁਤ ਫੈਰੇ ਹੈ ਜਿਹੜੀਆਂ ਹੁਣ ਵੋਟਾਂ ਯੂਪੀ ਦੇ ਵਿੱਚ ਪਈਆਂ ਉੱਤੇ ਸਾਰੀਆਂ ਸੀਟਾਂ ਦੇ ਉੱਤੇ ਬੀਜਪੀ ਬਾੜੀ ਹੈ ਕਿ ਜਿਹੜੇ ਰਿਜ਼ਲਟ ਹੋਣਗੇ ਉਹ ਅਸਚਰ ਅਸਚਰ ਜਿਹੇ ਹੋਣਗੇ ਤੇ ਆਪਾਂ ਨੂੰ ਨਵੀਂ ਸਰਕਾਰ ਦੇ ਲਈ ਪਿਆਰ ਰਣੇ ਕਹੀਦਾ ਇਹੇ ਤੋਂ ਫਤਨਾਂ ਡਾਇਰੈਕਟ ਦੀ ਮੋਤੀ ਸਾਹ ਹੁਣ ਲੋਟ ਜਨਾ ਕਾਂਗਰਸ ਨੂੰ ਫੜ ਗਿਆ ਜਿਹੜਾ ਮਸਲਟ ਐ ਕਿ ਉਹ ਪਿੱਛੇ ਰਹਿ ਰਹੇ ਐ ਕਿ ਹੁਣ ਕਿਸੇ ਨਾ ਕਿਸੇ ਤਰ੍ਹਾਂ ਰਾਜੀ ਲੋਟ ਹੋ ਕੇ ਅੱਕੇ ਨਾ ਕਰਾਂ ਚਾਹੁੰਦੇ ਐ ਜੇ ਇਲੈਕਸ਼ਨ ਨੂੰ ਜਿੰਨੀ ਚੰਗੀ ਤਰ੍ਹਾਂ ਹਰਤ ਸੰਤਰੀ ਦੇ ਨਾਲ ਕਲੈਕਸ਼ਨ ਆਪਰਾਤੀਆ ਤੇ ਆਪਣੇ ਮਜੂਤਾ ਸਰਕਾਰ ਖਤਮ ਹੋ ਗਈ ਤੇ ਜਿਹੜੇ ਜਿਹੜੇ ਲੋਕ ਹੋਰੇ ਉਹ ਬੰਤੀਤੇ ਜਾਣੇ ਦੇਤੀਏ ਸਤਾਰੰਦੇ ਦਾ ਉਹਦੇ ਨਾਲ ਤੇ ਬੀਜੇਪੀ ਨੂੰ ਇਲੈਕਸ਼ਨ ਨਹੀਂ ਲੜਨੇ ਚਾਹੀਦੇ ਜਿਹੜੇ ਕੰਮ ਕੀਤੇ ਹੈ ਮੋਦੀ ਸਾਹਿਬ ਨੇ 10 ਸਾਲ ਤੱਕਆਂ ਕਿੰਸੀ ਕਿ ਸੀ ਠਾਕ ਠਾਕ ਦੇ ਵਿੱਚ ਉਹ ਜੀ ਦਮਾਂਗੇ ਉਹ ਕੋਈ ਨਹੀਂ ਕੀਤੀ ਫਿਰ ਆਮ ਪਾਰਟੀ ਨੇ ਕਿਹਾ ਸੀ ਕਿ ਦੇਖ ਕੇ ਦੇਖ ਕੇ ਚੜ੍ਹ ਕੇ ਮਹੀਨੇ 1000 ਤੇ ਆਉਣ ਦੇ ਉਹ ਵੀ ਆਇਆ ਦੋਨੋਂ ਪਾਰਟੀਆਂ ਨੇ ਬਹੁਤ ਸੁੱਖੇ ਵਹਿ ਦੇ ਕਿਤੇ ਹੈ ਤੇ ਉਹਦੇ ਬੇਜਿਆਂ ਤੋਂ ਲੋਕਾਂ ਤੋਂ ਤਾਂ ਦਗੇ ਆ ਗਏ ਤੇ ਵੀ ਅਜੇ ਵੀ ਆਮ ਚ ਵੀ ਐਡੀ ਐਸ ਤੇ ਬੇਰਜ਼ਕਾਰੀ ਬਹੁਤ ਜ਼ਿਆਦਾ ਹੈਗੀ ਹੈ ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਕੰਮ ਕੀਤਾ ਕਿ ਬੇਸਕਰੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਪ੍ਰੇਰਣਾ ਕਰਕੇ ਧਿਆਨ ਦੇਈਏ ਸਰਕਾਰਾਂ ਦੇ ਦੀ ਇਹ ਵੀ ਚੀਜ਼ ਹੈ ਜੀਏ ਸੋ ਜਿਹੜੇ ਖੇਤ ਵਸੂ ਰਹੇ ਜਿਹੜੇ ਆਪਣੇ ਜ਼ਿਮੀਦਾਰ ਹੈ ਇਹਨਾਂ ਦਾ ਵੀ ਗੁਰਮਤ ਦੇ ਅੰਦਰ ਸੇ ਜੋ ਕੋਸ਼ਿਸ਼ ਕਹਿੰਦੇ ਨਾਲ ਕੋਈ ਚੱਗੀ ਹੈ ਬੀਜੇਪੀ ਨੇ ਸ਼ੰਭੂ ਤੇ ਨੋਰੇ ਚੁਣੀ ਤੇ ਇਹਨਾਂ ਲਈ ਇੱਕਾਸ ਮੰਗਿਆ ਇਹੀ ਸੀ ਕਿ ਸੱਗੀ ਸੁਮੀ ਨਾਥਿੰਦਰਪਾਲ ਨੂੰ ਲਾਗੂ ਕਰੋ ਔਰ ਜਿਹੜੇ ਧੱਕੇ ਕਿਸਾਨਾਂ ਤੇ ਠੇਕ ਮਜ਼ਦੂਰਾਂ ਦੇ ਆ ਉਹ ਖਤਮ ਕਰੋ ਜੇ ਇਹ ਮੈਸਪੀਏ ਉਹ ਨੂੰ ਦੇ ਜੇੜ ਦੇ ਵਿਚ ਲੈ ਕੇ ਆਉ ਜਿਹੜਾ ਸਰਕਾਰ ਨੇ ਨਹੀਂ ਮੰਨਿਆ ਹੈ ਉਹ ਸਾਰੇ ਇੰਡੀਆ ਦੇ ਵਿੱਚ ਇਹ ਐਲਜੀ ਹੈ ਕਿ ਕਿਸਾਨਾਂ ਨੂੰ ਬਹੁਤ ਤਕਲੇ ਹੋਏ ਇਸ ਤੋਂ ਵੀ ਫੇਟ ਕਰਤਾ ਹੈ। ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਗੱਲ ਕੀਤੀ 2014 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਮੋਦੀ ਸਰਕਾਰ ਨੇ ਜਿਹੜਾ ਭਾਜਪਾ ਨੇ ਵਾਅਦਾ ਕੀਤਾ ਸੀ ਵੀ ਅਸੀਂ ਸੱਤਾ 'ਚ ਆ ਗਏ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ। ਐਮਐਸਪੀ ਦੀ ਗੱਲ ਕੀਤੀ ਜਿੱਥੇ ਕੇਂਦਰ ਨੇ ਕਿਹਾ ਉਥੇ ਆਮ ਆਦਮੀ ਪਾਰਟੀ ਦੀ ਵੀ ਜਿਹੜੀ ਇੱਕ ਮੰਤਰੀ ਅਨਮੋਲ ਕਗਨ ਉਹਨਾਂ ਨੇ ਵੀ ਕਿਹਾ ਸੀ ਕਹਿੰਦੇ 5 ਮਿੰਟਾਂ ਚ ਐਮਐਸਪੀ ਦੇਵਾਂਗੇ ਅਸੀਂ ਸਾਨੂੰ ਸੱਤਾ ਦੇ ਵਿੱਚ ਲਿਆਓ ਪੰਜਾਬ 'ਚ ਜਿਹੜੇ ਝੂਠ ਬੋਲਦੇ ਆ ਜਿਹੜੇ ਲੋਕ ਉਹ ਝੂਠ ਦੇ ਵਿੱਚ્વાસ ਕਰਦੇ ਉਹੀ ਤੁਮੇ ਵਾਰ ਹੁੰਦੇ ਅਜਿਹੇ ਜਿਹੜੀਆਂ ਇਹੋ ਜਿਹੇ ਨਿਤਮੀਅ ਸਕਰਾਂ ਨੂੰ ਸਾਧ ਦੇ ਉੱਤੇ ਖੰਦੇ ਰਹਿ ਗਏ ਇਹ ਸਰਕਾਰਾਂ ਦਾ ਕਸੂਰ ਨਹੀਂ ਜਿਹੜੇ ਇਨਾਂ ਦੇ ਝੂਠੇ ਵੇ ਇਹ ਬਨ ਕੇ ਇਹਨਾਂ ਨੂੰ ਮੋਟਾ ਪਾਵਰ ਤੇ ਪਾਰਲੀਮੈਂਟ ਤੇ ਅਸੈਂਬਲੀ ਦੇ ਵਿੱਚ ਭੇਜਦੇ ਆ ਉਹ ਲੋਕ ਜੁਮੇਵਾਰ ਹੈ ਜੋ ਉਹਨਾਂ ਦੇ ਨਾਲ ਹੋਣ ਅੱਜ ਹੋ ਗਏ। ਦੇਸ਼ ਦਾ ਅੱਜ ਦੇਸ਼ ਦੇ ਵਿੱਚ ਦੋ ਕੋੜ ਲੋਕਾਂ ਨੂੰ ਹਰ ਸਾਲ ਨੌਕਰੀ ਦੇਣ ਦੀ ਥਾਂ ਜਾਂ ਹੋਰ ਵਾਅਦੇ ਪੂਰੇ ਕਰਨ ਦੀ ਥਾਂ ਮੰਗਲ ਸੂਤਰ ਨੂੰ ਖਤਰਾ ਦੱਸ ਕੇ ਵੋਟਾਂ ਮੰਗੀਆਂ ਜਾਂਦੀਆਂ ਨੇ ਕੀ ਕਹਿਆ ਜਾਊ ਅੱਜ ਕਹਿੰਦੇ ਮੰਗਲ ਸੂਤਰ ਨੂੰ ਖਤਰਾ ਹੈ। ਇਹ ਗੱਲ ਤਾਂ ਮਕਤੀ ਗੇ ਗੇਰਾ ਜੀ ਜੇ ਇਹ ਕਰਨ ਪਤਨ ਕੈ ਤੇ ਮੋਤੀ ਸਾਹਿਬ ਧਰਮ ਦੀ ਸਿਆਸਤ ਕੀ ਕਰੇ ਹੈ ਤੇ ਅਜੇ ਤੱਕ ਸਾਡਾ ਇਲੈਕਸ਼ਨ ਕਮਿਸ਼ਨ ਇਹਦਾ ਨੋਟਿਸ ਨਹੀਂ ਦੇ ਰਿਹਾ ਅਗਰ ਵੇਲਰ ਰੂਟਸ ਬੋਲਣ ਜਿੱਥੇ ਮੈਂ ਜਨਰਲ ਫਿਟੋ ਮੋਟਰ ਹੁੰਦੀ ਹੈ ਸ਼ਾਇਦ ਉਹਨਾਂ ਦਾ ਬੰਦਾ ਇੱਥੇ ਵੀ ਬੈਠਾ ਹੋਵੇ ਤੇ ਮੋਤੀ ਸਾਹਿਬ ਦੇ ਜਿਹੜੇ ਝੂਠੇ ਰਹਿ ਗਏ ਹੈ ਹਾਂ ਪਾਰਟੀ ਦੇ ਝੂਠੇ ਵੇਦੇ ਹੈ ਇਹਨਾਂ ਦੀ ਗੱਲ ਨਾ ਕਰਨੀ ਚਾਹੀਦੀ ਹੈ ਕਿ ਕਦੇ ਵੀ ਝੂਠੇ ਵੇਦੇ ਮੰਨਣੇ ਨਹੀਂ ਚਾਹੀਦੇ ਤੇ ਸ਼ਰਾਬ ਤੇ ਡਰੱਗਸ ਕੋਈ ਵੀ ਪਾਰਟੀ ਨਾ ਮੰਡੇ ਜੋ ਕਰਕੇ ਇਹਨਾਂ ਮਨੁੱਖਣ ਦੇ ਨਾਲ ਲੋਕ ਗਲਤ ਫੈਸਲਾ ਕਰ ਲੈਂਦੇ ਹੈ ਤਾਂ ਫੇਰ ਜਿਹੜੀ ਆਪਣਾ ਮੁੱਲ ਹੈ ਉਸ ਨੂੰ ਫੇਗ ਛੱਜੇ ਦੇ ਦਿੰਦੇ ਹੈ ਇੱਕ ਘੱਗਰ ਮੁੱਖ ਸਮੱਸਿਆ ਹੈ ਇਸ ਇਲਾਕੇ ਦੀ ਜਿੱਥੇ ਆਪਾਂ ਬੈਠੇ ਆ ਜੀ ਸਰਕਾਰਾਂ ਜਦੋਂ ਵੀ ਕਿਤੇ ਚੋ ਜਿਹੜਾ ਇਹ ਵਜ਼ੀਰ ਪਾਣੀ ਹੁੰਦਾ ਉਹਦੇ ਨਾਲ ਦੋ ਮੀਟਿੰਗ ਹੋਈਆਂ ਡਿੱਕ ਤੇ ਵੀ ਦਿੱਤਾ ਹੁਣ ਚੀਫ ਸੈਕਟਰੀ ਨੂੰ ਚਿੱਠੀ ਪਾਤੀ ਹੈ ਕਿ ਇਹਦੀ ਸਫਾਈ ਕਰੋ ਤੇ ਇਹਨਾਂ ਦੇ ਜਿਹੜੇ ਬੰਨੇ ਹੈਗੇ ਉਹ ਫਸੜੀ ਕਰੋ ਮੇਰੇ ਮੱਖਕੋ ਪਰੋਖੇ ਘੱਗਰ ਮੇਰੇ ਤੋਂ ਕਰਦੇ ਵੀ ਰਹਿ ਗਏ ਇਸ ਸੁਖਪਾਲ ਖਰਾ ਵਾਲੇ ਤੁਸੀਂ ਵੀ ਕਰਨਾ ਚਾਹੋਗੇ ਜੀ ਕਹਿੰਦੇ ਵੀ ਉਹ ਮਾਨ ਸਾਹਿਬ ਨੂੰ ਕਬੱਡੀ ਸਪੋਰਟ ਸਰਕਾਰ ਬਚਾਉਣ ਵਾਸਤੇ ਲਿਆਂਦਾ ਗਿਆ ਸੁਖਪਾਲ ਖਰੇ ਨੂੰ ਸੰਗੂ ਸੀਟ ਤੇ ਲਿਆਂਦਾ ਗਿਆ ਸੀਐਮ ਸਾਹਿਬ ਨੇ ਅੱਛਾ ਜੀ ਇਹ ਮੋਤੀ ਸਾਹਿਬ ਜੀ ਤੁਹਾਨੂੰ ਤੁਹਾਨੂੰ ਵੀ ਸਵਾਲਿਤ ਬਹੁਤ ਹੋ ਜਾਣਾ ਹੈ ਬਹੁਤ ਸਵਾਲ